ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sandeep Gharangna. ਤੇ ਦੋਸਤੋ, ਆਪਾਂ ਜੇ ਮਾੜੀ ਕਿਸਮਤ ਦੀ ਗੱਲ ਕਰੀਏ ਤਾਂ ਕਹਿੰਦੇ, ਕੋਈ ਕਹਿੰਦਾ ਮੇਰੀ ਕਿਸਮਤ ਮਾੜੀ ਹੈ, ਕੋਈ ਕਹਿੰਦਾ ਮੇਰੀ ਕਿਸਮਤ ਮਾੜੀ ਹੈ, ਹਨਾ। ਤੇ ਪਰ ਸਭ ਤੋਂ ਮਾੜੀ ਕਿਸਮਤ ਆਹ ਲੋਹੇ ਦੀ ਆ, ਜਿਹੜਾ ਪਤਾ ਹੀ ਨਹੀਂ ਕਿੰਨੇ ਕੁ ਸਾਲਾਂ ਤੋਂ ਇਸ ਥਾਂ ਦੇ ਉੱਤੇ ਖੜਾ ਗਾ। ਤੇ ਮੇਰੇ ਹਿਸਾਬ ਨਾਲ ਸਕਾਟ Tractor ਆ ਇਹ, ਧਰਤੀ ਦੇ ਵਿੱਚ ਕਿੰਨਾ ਕਿੰਨਾ ਧੱਸ ਚੁੱਕਿਆ, ਹਨਾ। ਤੇ ਯਾਰ ਪਤਾ ਹੀ ਨਹੀਂ ਮਤਲਬ ਇਹਦੇ ਵਿਚਾਰੇ ਲੇਖਾਂ ਦੇ ਵਿੱਚ, ਇਹਦੇ ਮਾੜੇ ਕਰਮਾਂ ਦੇ ਵਿੱਚ ਕੀ ਲਿਖਿਆ ਜਿਹੜਾ ਵੀ ਇੱਥੇ ਇਹਨੂੰ ਐਂ ਗਲਣਾ ਪੈ ਰਿਹਾ। ਤੇ ਕਿਸੇ ਦੀ ਕੋਈ ਸਾਂਭ ਸੰਭਾਲ ਨਹੀਂ, ਕੋਈ ਛਾਂ ਨਹੀਂ, ਕੋਈ ਕੱਪੜਾ ਨਹੀਂ ਮਾਰਦਾ, ਕੋਈ ਮੀਂਹ ਕਣੀ ਦੇ ਵਿੱਚ ਅੰਦਰ ਨਹੀਂ ਕਰਦਾ। ਦੇਖਣ ਨੂੰ ਯਾਰ ਇਹ ਮਤਲਬ ਸਰਕਾਰੀ ਪ੍ਰਾਪਰਟੀ ਲੱਗ ਰਹੀ ਹੈ। ਤੇ ਦੋਸਤੋ, ਇਹ ਥਾਂ ਹੈਗੀ ਆ ਬਿਲਕੁਲ ਜਦੋਂ ਆਪਾਂ ਮਾਨਸਾ ਸ਼ਹਿਰ ਦੇ ਵਿੱਚ ਓਵਰਬ੍ਰਿਜ ਦੇ ਥੱਲੇ ਨਾ ਇੱਕ ਮਤਲਬ ਐਕਸਚੇਂਜ ਬਣੀ ਹੋਈ ਹੈ, ਐਕਸਚੇਂਜ ਦੇ ਨਾਲ ਹੀ ਜਦੋਂ ਬਾਜ਼ਾਰ ਨੂੰ ਜਾਵਾਂਗੇ ਤਾਂ ਮਤਲਬ ਇਹ Tractor ਮਿਲੂਗਾ ਦੇਖਣ ਨੂੰ, ਹਨਾ। ਤੇ ਬਹੁਤ ਹੀ ਯਾਰ ਮਾੜੀ ਹਾਲਤ ਦੇ ਵਿੱਚ ਖੜਾ ਗਾ। ਤੁਸੀਂ ਵੀਡੀਓ ਨੂੰ ਇੰਨਾ ਸ਼ੇਅਰ ਕਰਨਾ ਵੀ ਜਿਹੜਾ ਕੋਈ ਆ ਕੇ ਇਹਦੀ ਖਬਰਸਾਰ ਲੈ ਜੇ ਤੇ ਇੱਥੋਂ ਇਹਨੂੰ ਵਿਚਾਰੇ ਨੂੰ ਕੱਢ ਸਕੇ, ਕਿਉਂਕਿ Tractor ਆਪਣੇ Punjab ਦੇ ਲੋਕਾਂ ਲਈ ਪੁੱਤਾਂ ਦੇ ਬਰਾਬਰ ਹੁੰਦੇ ਆ। ਤੇ ਟਰੈਕਟਰਾਂ ਨੇ ਮਤਲਬ ਟਿੱਬਿਆਂ ਨੂੰ ਪੱਧਰਾ ਕਰਕੇ ਮਾਲਵਾ ਏਰੀਏ ਨੂੰ ਪੱਧਰਾ ਕੀਤਾ ਤੇ ਖੇਤੀਯੋਗ ਸਾਰੀ ਫਸਲਾਂ ਨੂੰ, ਮਤਲਬ ਖੇਤਾਂ ਨੂੰ ਖੇਤੀਯੋਗ ਬਣਾਇਆ, ਮਤਲਬ ਫਸਲਾਂ ਹੋਣ ਲਾਈਆਂ ਸਾਰੇ ਕਿਤੇ, ਤਾਂ ਉਹ ਟਰੈਕਟਰਾਂ ਦੀ ਮਿਹਰਬਾਨੀ ਆ। ਪਰ ਇਹ ਜਿਹੜਾ ਲੋਹਾ ਗਾ, ਇਹ ਜਿਵੇਂ ਐਂ ਖੜਾ ਗਲ ਰਿਹਾ Tractor ਹੈ, ਸਕਾਟ Tractor ਮੈਨੂੰ ਲੱਗ ਰਿਹਾ ਹੈਗਾ। ਤੇ ਤੁਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਕਿਉਂਕਿ ਟਰੈਕਟਰ ਲਵਰ ਤੱਕ, ਜਿਹੜੇ ਲੋਕ ਟਰੈਕਟਰਾਂ ਨੂੰ ਪਿਆਰ ਕਰਦੇ ਆ, ਟਰੈਕਟਰਾਂ ਨੂੰ ਪੂਜਦੇ ਆ, ਉਹਨਾਂ ਤੱਕ ਪਹੁੰਚ ਜੇ। ਤਾਂ ਦੋਸਤੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਯਾਰ ਇਹਦੇ ਕੋਈ ਬਾਲੀ ਵਾਰਸ ਤੱਕ ਮਤਲਬ ਵੀਡੀਓ ਪਹੁੰਚੇ ਤੇ ਇਹਦੀ ਕੋਈ ਖਬਰਸਾਰ ਲਵੇ ਆ ਕੇ, ਹਨਾ। ਨਾ ਬਾਹਲਾ ਤਾਂ ਆਪਾਂ ਯਾਰ ਇਹ ਸਰਕਾਰ ਤੱਕ ਹੀ ਗੱਲ ਪਹੁੰਚਾ ਦਈਏ ਵੀ ਜਿਹੜਾ ਇਹਨੂੰ ਵਿਚਾਰੇ ਨੂੰ ਇੱਥੋਂ ਕੱਢ ਕੱਢਿਆ ਜਾ ਸਕੇ ਤੇ ਇਹਦਾ ਮਤਲਬ ਕੋਈ ਲੇਖੇ ਲੱਗ ਸਕੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਾਨਸਾ ਦੇ ਵਿੱਚ ਆਪਾਂ ਮਾਨਸਾ ਦੇ ਵਿੱਚ ਖੜੇ ਆ ਇਸ ਟਾਈਮ, ਮਾਨਸਾ ਸ਼ਹਿਰ ਦੇ ਵਿੱਚ। ਜਦੋਂ ਓਵਰਬ੍ਰਿਜ ਦੇ ਨੀਚੇ, ਇੱਕ ਵਾਰੀ ਐਡਰੈਸ ਆਪਾਂ ਫਿਰ ਦੱਸਦੇ ਹਾਂ, ਜਦੋਂ ਓਵਰਬ੍ਰਿਜ ਦੇ ਨੀਚੇ ਆਪਾਂ ਆਉਣੇ ਆ, ਜਿਹੜਾ ਮੇਨ ਸ਼ਹਿਰ ਦਾ ਓਵਰਬ੍ਰਿਜ ਆ, ਤਾਂ ਉਹਦੇ ਨੀਚੇ ਐਕਸਚੇਂਜ ਆ, ਐਕਸਚੇਂਜ ਦੇ ਨਾਲ ਹੀ ਮਤਲਬ ਇਹ Tractor ਖੜਾ ਗਾ। ਸਰਕਾਰੀ ਪ੍ਰਾਪਰਟੀ ਆ, ਸਰਕਾਰੀ ਸੰਪਤੀ ਹੈਗੀ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤਾਂ ਕਿ ਆਪਾਂ ਨੂੰ ਵੀ ਯਾਰ ਇਹ ਤੇ ਤਰਸ ਖਾਣਾ ਬਣਦਾ ਹੈਗਾ, ਕਿਉਂਕਿ ਟਰੈਕਟਰਾਂ ਦਾ ਆਪਣੇ ਜੀਵਨ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਯੋਗਦਾਨ ਆ, ਹਨਾ। ਤਾਂ ਜੇ ਕਹਿ ਲਈਏ ਯਾਰ, ਜੇ ਆਪਾਂ ਰੋਟੀ ਖਾਂਦੇ ਤਾਂ ਟਰੈਕਟਰਾਂ ਦੇ ਸਿਰ ਹੀ ਖਾਂਦੇ ਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।